ਇਹਨਾਂ ਨੂੰ ਕੋ 1-2 ਦਿਨ ਹੋਰ ਕਰ ਲਓ ਨਾਂ ਨੂੰ ਕਰ ਲਓ ਸਾਰਿਆਂ ਦੇ ਨੋਟ ਨੋਟ ਕੀਤੇ ਆ ਮੈਂ ਲੈ ਕੇ ਪਾਈ ਪਾਈ ਦਾ ਹਿਸਾਬ ਹਾਂ ਜੇ ਤੁਹਾਡੇ ਪੈਰਾਂ ਚ ਆ ਕੇ ਮੱਥਾ ਨਾ ਟੇਕਿਆ ਇਹ ਹੁਣ ਯੁੱਗ ਪਲਟਣਾ ਪਹਿਲੀ ਤਰੀਕ ਨੂੰ ਇਹਨਾਂ ਨੂੰ ਜਵਾਬ ਦੇ ਦਿਓ ਤੇ ਦੋ ਨੂੰ ਫੇ ਮੇਰੇ ਤੋਂ ਜਵਾਬ ਲੈ ਲਓ ਜਿਹੜੀਆਂ ਚਾਹਤਾਂ ਡਾਂਗਾ ਖਾਧੀਆਂ ਤੁਸੀਂ ਬਾਜ਼ਾਰ ਚ ਲਾ ਲਿਆ ਤੋਂ ਪਰਸੋਂ ਉੱਥੇ ਫੇ ਬਹਿ ਜਾਂਦੇ ਜਾ ਕੇ ਹੋਰ ਖਾਂਦੇ ਡਾਂਗਾ ਤੋ ਤਰੀਕ ਤੋਂ ਬਾਅਦ ਮੈਂ ਦੇਖੂਗਾ ਕਿਹੜਾ ਖੱਬੀ ਖਾਨ ਖਾਗਦਾ ਇੱਥੇ ਇੱਕ ਦਿਨ ਇਦਾਂ ਸਿਰ ਕਰ ਦਿੱਤਾ ਮੈਂ ਕਿਹਾ ਤੈਨੂੰ ਸਿਰ ਚਾਹੀਦਾ ਸਿਰ ਲੈ ਲਓ ਤੁਸੀਂ ਸਾਡੇ ਭਾਈ ਆ ਗੁੱਸੇ 'ਚ ਇਹਨਾਂ ਦੇ ਬੰਦੇ ਬਣਣਾ ਨੇ ਖੇਤਰਾਂ ਤੋਂ ਬਿਨਾਂ ਔਰ ਤੁਸੀਂ ਕੁਝ ਨਹੀਂ ਬਣਨੇ ਖੇਤਰ ਦੇਖੋ ਇਦਾਂ ਕਿਦਾਂ ਦੇ ਸ਼ੰਨ ਨੇ ਰੱਥ ਚਲਾਇਆ ਸੀ ਤੇ ਅਰਜੁਨ ਨੇ ਤੀਰ ਚਲਾਏ ਸੀ ਤੇ ਰੱਥ ਚਲਾਉਣ ਵਾਲੇ ਨੂੰ ਥੋੜੀ ਬਹੁਤੀ ਤਕਲੀਫ ਤਾਂ ਹੁੰਦੀ ਹੈ ਹੁੰਦੀ ਹੈ ਤੇ ਬਾਬਾ ਜੀਵਨ ਸਿੰਘ ਦੀ ਸੈਨਾ ਥੱਕਣ ਲੱਗੀ ਹੈ ਨਹੀਂ ਜੀ ਥੱਕਣ ਲੱਗੀ ਹੈ ਡਰਨ ਲੱਗੀ ਕਿਸੇ ਤੋਂ ਨਹੀਂ ਨਹੀਂ ਇਹਨਾਂ ਨੂੰ ਕੋ ਇੱਕ ਦੋ ਦਿਨ ਹੋਰ ਕਰ ਲਓ ਨਾ ਨੂੰ ਕਰ ਲਿਓ ਸਾਰਿਆਂ ਦੇ ਨੋਟ ਨੋਟ ਕੀਤੇ ਮੈਂ ਲੈ ਕੇ ਪਾਈ ਪਾਈ ਦਾ ਸਾਬਤ ਹਾਂ ਜੇ ਤੁਹਾਡੇ ਪੈਰਾਂ 'ਚ ਆ ਕੇ ਮੱਥਾ ਨਾ ਟੇਕਿਆ ਇਹ ਹੁਣ ਯੁੱਗ ਪਲਟਣਾ ਹੈ ਹਾਂਜੀ ਦੱਸ ਦਿਓ ਤੁਸੀਂ ਕਿ ਯੁੱਗ ਪਲਟਣ ਲੱਗਾ ਹੁਣ ਧੰਨਵਾਦ ਜਦੋਂ ਜ਼ੁਲਮ ਦੀ ਇੰਤਹਾ ਹੁੰਦਾ ਜਦੋਂ ਜ਼ੁਲਮ ਦੀ ਇੰਤਹਾ ਹੋ ਜਾਏ ਫਿਰ ਯੁੱਗ ਪਲਟਦਾ ਹੁੰਦਾ ਫਿਰ ਜਿਹੜੇ ਸਭ ਤੋਂ ਪਿੱਛੇ ਹੁੰਦੇ ਸਭ ਤੋਂ ਅੱਗੇ ਹੁੰਦੇ ਜਿਹੜੇ ਬਹੁਤ ਖੱਬੀ ਖਾਨ ਪਾਟੇ ਖਾਂ ਬਣ ਜਾਂਦੇ ਪਿੱਛੇ ਚੱਲ ਜਾਂਦੇ ਹੁੰਦੇ ਆ ਇਹ ਬਾਬਾ ਬੰਦਾ ਸਿੰਘ ਬਹਾਦਰ ਦੀ ਮਿਹਰਬਾਨੀ ਆ ਉਹਨੇ ਰੋਟੀ ਖਾਣ ਜੋਗੇ ਕਰਤੇ ਇਹਦਾ ਮਤਲਬ ਇਹ ਨਹੀਂ ਕਿ ਗਰੀਬ ਭਰਾ ਨੂੰ ਇੰਨਾ ਤੰਗ ਕਰਨ ਮੇਰੀ ਬੋਲੀ ਜ਼ਰੂਰ ਨਰਮ ਹੈ ਕੋਈ ਨਹੀਂ ਕੋਈ ਬੋਲੀ ਤਾਂ ਮੇਰੇ ਜਿਹੜੇ ਕੰਮ ਆ ਨਾ ਮੇਰੇ ਬਾਬਾ ਜੀਵਨ ਸਿੰਘ ਬੋਲਿਆ ਕਰੂ ਤੁਹਾਡੇ ਚ ਸਾਰੇ ਕਿਸੇ ਤੋਂ ਘਬਰਾਉਣ ਦੀ ਲੋੜ ਨਹੀਂ ਡਰਨ ਦੀ ਲੋੜ ਨਹੀਂ ਪਹਿਲੀ ਤਰੀਕ ਨੂੰ ਇਹਨਾਂ ਨੂੰ ਜਵਾਬ ਦੇ ਦਿਓ ਤੇ ਦੋ ਨੂੰ ਫੇ ਮੇਰੇ ਤੋਂ ਜਵਾਬ ਲੈ ਲਓ ਜਿਹੜੀਆਂ ਚਾਹਤੀਆਂ ਹੋ ਜ਼ਿੰਦਾਬਾਦ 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 ਉਹਨਾਂ ਕੋ ਉੱਥੇ ਡਾਂਗਾ ਖਾਦੀਆਂ ਤੁਸੀਂ ਬਾਜ਼ਾਰ 'ਚ ਲਾ ਲਿਆ ਤੋਂ ਪਰਸੋਂ ਉੱਥੇ ਫੇ ਬਹਿ ਜਾਂਦੇ ਜਾ ਕੇ ਹੋਰ ਖਾਂਦੇ ਡਾਂਗਾ ਹੈਂ ਏਹ ਤਾਂ ਮੇਰੇ ਸਾਹਮਣੇ ਹੋਇਆ ਮੈਂ ਮਨਤਾ ਬੋਦਾ ਰਹਿਣਾ ਕਿਸੇ ਨਾਲ ਲੜਿਓ ਨਾ ਫਸਾਦ ਨਾ ਕਰੋ ਪਿੰਡ 'ਚ ਰੋਜ਼ ਅਪੀਲ ਕਰਦਾ ਨਹੀਂ ਤੇ ਬਾਬਾ ਜੀਵਨ ਸੌਂ ਦੀਆਂ ਫੌਜਾਂ ਜਾਂ ਗਰੀਬ ਆਦਮੀ ਨੂੰ ਜਦੋਂ ਗੁੱਸਾ ਆ ਜਾ ਅੱਗ ਲਾ ਦਿੰਦਾ ਧਰਤੀ ਨੂੰ ਗਰੀਬ ਦੇ ਗੁੱਸੇ ਤੋਂ ਬਚੋ ਗਰੀਬ ਦੀ ਵੱਧਵਾ ਤੋਂ ਬਚੋ ਮੇਰਾ ਸਨੇਹਾ ਜ਼ਰੂਰ ਦੇ ਦਿਓ ਉਹਨਾਂ ਨੂੰ ਜਿਹੜੇ ਤੁਹਾਨੂੰ ਗਾਲੀ ਗਲੋਚ ਕੱਟ ਕੇ ਗਏ ਸਮਝੋ ਆਪਣੇ ਮਾਂ ਬਾਪ ਨੂੰ ਉਹ ਕੱਟ ਰਹਾ ਹੈ ਔਰ ਦੋ ਤਰੀਕ ਤੋਂ ਬਾਅਦ ਮੈਂ ਦੇਖੂਗਾ ਕਿਹੜਾ ਖੱਬੀ ਖਾਨ ਖਾਂਗੇ ਦਾ ਇੱਥੇ ਯਾਰ ਕੋਈ ਬਰਾਬਰ ਦਾ ਜ਼ਮਾਨਾ ਹੀ ਨਹੀਂਗਾ ਪੈਰਾ ਚ ਪਿਆ ਨੂੰ ਪੈਰਾ ਚ ਮੱਥਾ ਟੇਕਦਾ ਤੁਸੀਂ ਦੇਖਦੇ ਹੋਣੇ ਮੈਂ ਇੱਕ ਦਿਨ ਇਦਾਂ ਸਿਰ ਕਰ ਦਿੱਤਾ ਮੈਂ ਕਿਹਾ ਸਿਰ ਚਾਹੀਦਾ ਸਿਰ ਲੈ ਲਓ ਤੁਸੀਂ ਸਾਡੇ ਭਾਈ ਆ ਗੁੱਸੇ ਚ ਇਹਨਾਂ ਦੇ ਬੰਦੇ ਬਣਣਾ ਨੇ ਛੇਤਰਾਂ ਤੋਂ ਬਿਨਾ ਔਰ ਤੁਸੀਂ ਕੁਝ ਨਹੀਂ ਬੋਣੇ ਛੇਤਰ ਦੇਖਿਓ ਇੱਧਰ ਕਿਦਾਂ ਦੇ ਹਨ ਅਨਸਰਾਜ ਜੀ ਅਨਸਰਾਜ ਜੀ ਤੁਸੀਂ ਕੁਝ ਨਹੀਂ ਕਰਨਾ ਤੁਸੀਂ ਕੁਝ ਨਹੀਂ ਕਰਨਾ ਸ਼ਾਂਤੀ ਨਾਲ ਪਹਿਲੀ ਤਰੀਕ ਨੂੰ ਜਿਹੜਾ ਤੁਹਾਨੂੰ ਰੋਕੇ ਇੱਕ ਫੋਨ ਕਰ ਦੇਣਾ ਮੇਰਾ ਨੰਬਰ ਹੈ 98152 ਤੇ 55555